ਸਾਡੀਆਂ ਬੱਚਿਆਂ ਅੱਜ ਐਸਐਚਓ ਸਾਹਿਬ ਨੇ ਸਾਡੇ ਵਾਹਲੇ ਕਰ ਦਿੱਤੀਆਂ ਸਾਡੀ ਬਹੁਤ ਜਿਆਦੀ ਮਦਦ ਸਹਿਯੋਗ ਪੁਲਿਸ ਮਹਾਰਾਜਮਾ ਨੇ ਸਾਰਿਆਂ ਨੇ ਨਾਲ ਕੇ ਕਿੰਨਾ ਹੋ ਸਾਥੀਆਂ ਨੇ ਕੀਤੀ ਧੰਨਵਾਦ ਇਸ ਤਰ੍ਹਾਂ ਦਾ ਬਹੁਤ ਸਾਰਾ ਇਹਨਾਂ ਨੇ ਸਹਿਯੋਗ ਹਰਨਾ ਕਰਕੇ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਬੱਚੀਆਂ ਬਚਾ ਲਿਆ ਬਹੁਤ ਬਹੁਤ ਧੰਨਵਾਦ ਭੈਣੀ ਮਸਾਸਿੰਗ ਜਿਹੜਾ ਥਾਣਾ ਖਾਲੜਾ ਦੇ ਵਿੱਚ ਪਿੰਡ ਪੈਂਦਾ ਉੱਥੋਂ ਦੀਆਂ ਤਿੰਨ ਜਿਹੜੀਆਂ ਇਹ ਛੋਟੇ-ਛੋਟੀਆਂ ਬੱਚੀਆਂ ਨੇ ਸਕੂਲ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜੀਆਂ ਨੇ ਅੱਧੀ ਛੁੱਟੀ ਤੋਂ ਆਪਣੇ ਸਕੂਲ ਤੋਂ ਜਾਸਤ ਲਾ ਕੇ ਚਲਾ ਗਈਆਂ ਸੀ ਪਰ ਤੁਰ ਘਰ ਨਹੀਂ ਸੀ ਵਾਪਸ ਆਈਆਂ ਇਹਨਾਂ ਦੇ ਵਿੱਚ ਜਿਹੜੀ ਗੀਤਾ ਆ ਇੱਕ ਜੈਸਮੀਨ ਆ ਇੱਕ ਬੀਵੀ ਆ ਜੇਰਾ ਦੀ ਉਮਰ ਦੀ ਗੱਲ ਕਰੀਏ ਤੇ 11 ਤੋਂ 12 ਸਾਲ ਦੇ ਵਿੱਚ ਇਹਨਾਂ ਦੀ ਏਜ ਹੈਗੀ ਆ ਤੇ ਇਹ ਜਦੋਂ ਵਾਪਸ ਨਹੀਂ ਆਈਆਂ ਤੇ ਇਹਨਾਂ ਨੇ ਪਹਿਲਾਂ ਪਰਿਵਾਰ ਨੇ ਆਪਣੇ ਤੌਰ ਤੇ ਭਾਲ ਕੀਤੀ ਤੇ ਅਗਲੇ ਦਿਨ ਜਿਹੜੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਜਿਹੜੀ ਇਹਦੀ ਐਫ ਆਈ ਆਰ ਦਰਜ ਕਰਵਾਈ ਜਸਵੰਦੀ ਤੁਰੰਤ ਜਿਹੜੀ ਐਫ ਆਈ ਆਰ ਦਰਜ ਕਰਕੇ ਬੱਚਿਆਂ ਦੀ ਅਸੀਂ ਜਿਹੜੀ ਭਾਲ ਸ਼ੁਰੂ ਕਰ ਦਿੱਤੀ ਪਹਿਲਾਂ ਜਿਹੜੀ ਕਾਲ ਡਿਟੇਲ ਟਾਵਰ ਲੋਕੇਸ਼ਨ ਤੇ ਜਿਹੜੀ ਟੈਕਨੀਕਲ ਤਰੀਕਿਆਂ ਨਾਲ ਤਕੀਸ਼ ਕੀਤੀ ਉਸ ਤੋਂ ਬਾਅਦ ਸੀਸੀਟੀਵੀ ਕੈਮਰਾ ਨਾਲ ਚੈਕਿੰਗ ਕੀਤੀ ਸੋ ਜਿਹੜੀਆਂ ਇਹ ਕੱਲ ਜਿਹੜੀਆਂ ਬੱਚੀਆਂ ਨੇ ਉਈ ਤੋਂ ਪਿੱਖੀ ਬੱਸ ਸਟੈਂਡ ਤੋਂ ਬਰਾਮਦ ਹੋ ਗਈਆਂ ਸੀ ਅੱਜ ਜਿਹੜਿਆ ਇਹ ਮਾਪੇ ਦੇ ਹਵਾਲੇ ਅਸੀਂ ਇਹਨਾਂ ਨੂੰ ਕਰ ਰਹੇ ਆ ਸੋ ਜਦੋਂ ਇਹਨਾਂ ਨੇ ਉਹ ਮੋੜਲੀ ਪੋਸਟੇਜ ਕੀਤੀ ਕਿ ਇਹਨਾਂ ਨੇ ਆਪਣੇ ਆਪ ਹੀ ਜਿੱਦਾਂ ਬੱਚਿਆਂ ਨੇ ਪ੍ਰੋਗਰਾਮ ਬਣਾਇਆ ਤੇ ਕਿ ਅਸੀਂ ਦਰਬਾਰ ਸਾਹਿਬ ਜਾਣਾ ਹੈ ਤੇ ਦਰਬਾਰ ਸਾਹਿਬ ਚਲ ਗੀਆਂ ਦੋ ਰਾਤਾਂ ਉੱਥੇ ਰਹੀਆਂ ਤੇ ਉੱਥੋਂ ਵਾਪਸ ਆ ਕੇ ਤੇ ਆਪਣੇ ਨਾਨਕੇ ਘਰ ਜਾ ਰਹੀਆਂ ਸੀ ਤੇ ਜਿਹੜੀਆਂ ਤਿੰਨੇ ਦੀ ਤਿੰਨੇ ਬੱਚੀਆਂ ਜਿਹੜੀਆਂ ਅਸੀਂ ਕਵਰ ਕਰ ਲਈਆਂ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤੀਆਂ ਇਥੇ ਮੈਂ ਨਾਲ ਦੀ ਨਾਲ ਜਿੱਥੇ ਮਾਪਿਆਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਨਾ ਉੱਥੇ ਮੈਂ ਸਕੂਲ ਐਡਮਿਨਿਸਟ੍ਰੇਸ਼ਨ ਦੇ ਵੀ ਜਿਹੜੀ ਆ ਇਹਦੇ ਵਿੱਚ ਜ਼ਿੰਮੇਵਾਰੀ ਫਿਰਸ ਕਰਨੀ ਪੈਂਦੀ ਆ ਇਹਦੇ ਸਬੰਧੀ ਅਸੀਂ ਜਿਹੜਾ ਡੀਓ ਨੂੰ ਲਿਖ ਕੇ ਵੀ ਭੇਜਾਂਗੇ ਕਿ ਜਦੋਂ ਵੀ ਕੋਈ ਬੱਚੇ ਇਸ ਤਰ੍ਹਾਂ ਦੇ ਖਾਸ ਕਰਕੇ ਬੱਚੇ ਆ ਜਦੋਂ ਵੀ ਕਿਤੇ ਐਪਲੀਕੇਸ਼ਨ ਦੇ ਕੇ ਜਾਂਦੀਆਂ ਨੇ ਕਿ ਅੱਜਕੱਲ ਮੋਬਾਈਲ ਸਾਰਿਆਂ ਦੇ ਕੋਲ ਹੈ ਪੇਰੈਂਟਸ ਨੂੰ ਘਟੋ ਘਟਾ ਇਨਫਾਰਮ ਜਰੂਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਦੱਸਿਆ ਜੂਰ ਜਾਵੇ ਤੇ ਮਾਪੇ ਬਾਂ ਨੂੰ ਵੀ ਮੈਂ ਇਹੋ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਕੂਲ ਪੇਜ ਕੇ ਫਾਰਗ ਨਾ ਹੋ ਉਹਨਾਂ ਦੇ ਨਾਲ ਇਨ ਟੱਚ ਰਹੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ ਤਾਂ ਕਿ ਜੋ ਉਹਨਾਂ ਦੀ ਇਨਪੁਟ ਆਉਟਪੁਟ ਹੈਗੀ ਉਹ ਤੁਹਾਨੂੰ ਪਤਾ ਲੱਗਦੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਵਾਪਰੇ ਸੋ ਜਿਹੜੇ ਬੱਚੇ ਆ ਸੀ ਅੱਜ ਮਾਪੇ ਦੇ ਹਵਾਲੇ ਕਰ ਦਿੱਤੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप